ਸਤਿ ਸ਼੍ਰੀ ਅਕਾਲ ਜੀ। ਜਸਦੀਪ, ਚੱਲ ਪੁੱਤ ਰੋਟੀ ਖਾ ਲੈ, ਬਿੰਦਰ ਨੇ ਆਪਣੀ ਬਹੂ ਨੂੰ ਆਵਾਜ਼ ਦਿੱਤੀ। ਮੰਮੀ, ਮੈਨੂੰ ਅਜੇ ਟਾਈਮ ਲੱਗਣਾ ਆ, ਤੁਸੀਂ ਖਾ ਲਓ, ਜਸਦੀਪ ਨੇ ਕਿਹਾ। ਬਿੰਦਰ ਨੇ ਆਪਣੇ ਘਰ ਵਾਲੇ ਤੇ ਮੁੰਡੇ ਨੂੰ ਥਾਲੀ ਵਿੱਚ ਰੋਟੀ ਪਾ ਕੇ ਦੇ ਦਿੱਤੀ ਤੇ ਖੁਦ ਆਪਣੀ ਬਹੂ ਦਾ ਇੰਤਜ਼ਾਰ ਕਰਨ ਲੱਗੀ। ਅੱਧੇ ਘੰਟੇ ਬਾਅਦ ਬਿੰਦਰ ਜਸਦੀਪ ਦੇ ਕੋਲ ਗਈ ਤੇ ਕਹਿਣ ਲੱਗੀ, ਰਾਤ ਦੇ 10:30 ਵੱਜ ਗਏ ਆ, ਪਹਿਲਾਂ ਰੋਟੀ ਖਾ ਲਾ, ਫਿਰ ਕੰਮ ਕਰ ਲਈਂ। ਪੁੱਤ, ਏਦਾਂ ਤਾਂ ਤੇਰੇ ਸਰੀਰ ਨੂੰ ਕਮਜ਼ੋਰੀ ਹੋ ਜਾਵੇਗੀ, ਬਿੰਦਰ ਨੇ ਕਿਹਾ। ਮੰਮੀ, ਮੈਂ ਕਿਹਾ ਨਾ ਮੈਂ ਕੰਮ ਕਰਕੇ ਹੀ ਰੋਟੀ ਖਾਊਂਗੀ, ਹੁਣ ਤੁਸੀਂ ਮੈਨੂੰ ਪਰੇਸ਼ਾਨ ਕਰ ਰਹੇ ਹੋ। ਤੁਹਾਨੂੰ ਕੀ ਪਤਾ ਨੌਕਰੀ ਕਰਨ ਦੇ ਲਈ ਕੀ ਕੁਝ ਨਹੀਂ ਕਰਨਾ ਪੈਂਦਾ। ਦਫ਼ਤਰ ਦਾ ਕੰਮ ਘਰ ਦੇ ਕੰਮ ਵਾਂਗ ਨਹੀਂ ਆ ਜਿਹਦੇ ਵਿੱਚ ਦਿਮਾਗ ਨਾ ਲਾਉਣਾ ਪਵੇ। ਪਰ ਇਹ ਸਾਰਾ ਕੁਝ ਤੁਹਾਨੂੰ ਕੀ ਪਤਾ ਹੋਵੇਗਾ? ਤੁਸੀਂ ਸਾਰੀ ਜ਼ਿੰਦਗੀ ਘਰ ਸੰਭਾਲਣ ਤੋਂ ਇਲਾਵਾ ਕੀਤਾ ਹੀ ਕੀ ਆ? ਤੁਸੀਂ ਤਾਂ ਇੱਕ ਘਰੇਲੂ ਔਰਤ ਹੋ, ਨੌਕਰੀ ਕਰਨ ਵਾਲੀ ਔਰਤ ਵਾਂਗ ਤੁਹਾਡੇ ਕੋਲ ਇੰਨੀ ਪੜ੍ਹਾਈ ਵੀ ਨਹੀਂ ਹੋਵੇਗੀ ਇਸ ਗੱਲ ਨੂੰ ਸਮਝਣ ਦੇ ਲਈ। ਜਸਦੀਪ ਬੋਲੇ ਹੀ ਜਾ ਰਹੀ ਸੀ। ਪੁੱਤ, ਮੈਂ ਚੰਗੀ ਤਰ੍ਹਾਂ ਸਮਝਦੀ ਹਾਂ ਤੇਰੇ ਕੰਮ ਨੂੰ, ਤਾਂ ਹੀ ਤੈਨੂੰ ਹਜੇ ਤੱਕ ਘਰ ਦੇ ਕੰਮਾਂ ਤੋਂ ਦੂਰ ਰੱਖਿਆ ਆ, ਤਾਂ ਕਿ ਤੂੰ ਦੂਹਰੀ ਜ਼ਿੰਮੇਵਾਰੀ ਨਾਲ ਪਰੇਸ਼ਾਨ ਨਾ ਹੋ ਜਾਵੇਂ। ਇੰਨਾ ਬੋਲ ਕੇ ਬਿੰਦਰ ਰਸੋਈ ਵਿੱਚ ਆ ਗਈ ਤੇ ਆਪਣੀ ਰੋਟੀ ਥਾਲੀ ਵਿੱਚ ਪਾਉਣ ਲੱਗੀ। ਬਹੂ ਦੇ ਆਉਣ ਦੇ ਬਾਅਦ ਵੀ ਬਿੰਦਰ ਪਹਿਲਾਂ ਦੀ ਵਾਂਗ ਹੀ ਘਰ ਦੇ ਸਾਰੇ ਕੰਮ ਸੰਭਾਲ ਰਹੀ ਸੀ ਤਾਂ ਕਿ ਜਸਦੀਪ ਨੂੰ ਨੌਕਰੀ ਕਰਨ ਵਿੱਚ ਕੋਈ ਪਰੇਸ਼ਾਨੀ ਨਾ ਹੋਵੇ। ਘਰ ਦੇ ਕੰਮਾਂ ਲਈ ਇੱਕ ਨੌਕਰਾਣੀ ਰੱਖੀ ਹੋਈ ਸੀ, ਪਰ ਰਸੋਈ ਦੇ ਕੰਮ ਤੇ ਘਰ ਦੇ ਹੋਰ ਛੋਟੇ-ਮੋਟੇ ਕੰਮ ਬਿੰਦਰ ਖੁਦ ਹੀ ਕਰਦੀ ਸੀ। ਆਪਣੇ ਪਤੀ ਕਰਨ ਦੇ ਕਹਿਣ ਤੇ ਜਸਦੀਪ ਆਪਣੀ ਸੱਸ ਨਾਲ ਥੋੜਾ ਬਹੁਤ ਕੰਮ ਕਰਵਾ ਦਿੰਦੀ ਸੀ ਤੇ ਉਹਨਾਂ ਦੀ ਮਦਦ ਕਰਵਾ ਦਿੰਦੀ ਸੀ। ਮਾਰਚ ਮਹੀਨਾ ਖਤਮ ਹੋਣ ਹੀ ਵਾਲਾ ਸੀ। ਜਸਦੀਪ ਦੇ ਉੱਤੇ ਦਫ਼ਤਰ ਦੇ ਕੰਮ ਦਾ ਕਾਫੀ ਦਬਾਅ ਸੀ, ਇਸ ਲਈ ਉਹ ਆਫਿਸ ਦਾ ਕੰਮ ਘਰ ਹੀ ਲੈ ਆਉਂਦੀ ਸੀ। ਗੱਲਾਂ ਬਿੰਦਰ ਦੇ ਪਤੀ ਕੁਲਵੰਤ ਜੀ ਦੇ ਕੰਨਾਂ ਵਿੱਚ ਵੀ ਪੈ ਗਈਆਂ ਆਪਣੀ ਬਹੂ ਜਸਦੀਪ ਦੀਆਂ। ਇਹ ਕੀ ਆ ਬਿੰਦਰ, ਕੱਲ ਦੀ ਆਈ ਹੋਈ ਬਹੂ ਨੇ ਤੇਰੀ ਬੇਇੱਜ਼ਤੀ ਕਰ ਦਿੱਤੀ ਤੇ ਤੂੰ ਉਹਨੂੰ ਕੁਝ ਕਿਹਾ ਤੱਕ ਨਹੀਂ। ਤੈਨੂੰ ਬੋਲਣਾ ਚਾਹੀਦਾ ਸੀ ਕਿ ਤੂੰ ਸਿਰਫ ਹਾਊਸ ਵਾਈਫ ਨਹੀਂ ਆ, ਤੂੰ ਵੀ ਇੱਕ ਉੱਚੀ ਪੋਸਟ ਤੇ ਕੰਮ ਕਰਨ ਵਾਲੀ ਔਰਤ ਸੀ, ਜਿਹੜਾ ਮੁਕਾਮ ਤੂੰ ਬੜੀ ਮਿਹਨਤ ਦੇ ਨਾਲ ਕਮਾਇਆ ਸੀ। ਰਾਤ ਦਿਨ ਇੱਕ ਕਰ ਦਿੱਤੇ ਸੀ, ਫਿਰ ਜਾ ਕੇ ਬਣੀ ਸੀ ਤੂੰ ਇੱਕ ਬੈਂਕ ਮੈਨੇਜਰ। ਕੁਲਵੰਤ ਜੀ ਨੇ ਕਿਹਾ। ਮੈਂ ਤਾਂ ਭੁੱਲ ਹੀ ਚੁੱਕੀ ਸੀ ਕਿ ਮੈਂ ਕਦੀ ਬੈਂਕ ਵਿੱਚ ਮੈਨੇਜਰ ਦੀ ਪੋਸਟ ਤੇ ਸੀ। ਸਾਰੇ ਮੇਰੀ ਇੱਕ ਸਾਈਨ ਦੇ ਲਈ ਮੈਡਮ ਜੀ ਮੈਡਮ ਜੀ ਕਹਿ ਕੇ ਮੇਰੇ ਅੱਗੇ ਪਿੱਛੇ ਘੁੰਮਦੇ ਸੀ। ਬਹੂ ਨੇ ਨਹੀਂ ਕੀਤੀ ਮੇਰੀ ਬੇਇੱਜ਼ਤੀ, ਨਹੀਂ ਤੋੜਿਆ ਮੇਰਾ ਆਤਮ ਵਿਸ਼ਵਾਸ, ਕਿਉਂਕਿ ਮੇਰਾ ਆਤਮ ਵਿਸ਼ਵਾਸ, ਆਤਮ ਸਨਮਾਨ ਤਾਂ ਪਹਿਲਾਂ ਹੀ ਤੋੜ ਦਿੱਤਾ ਗਿਆ ਸੀ। ਹੁਣ ਤੁਹਾਨੂੰ ਮੇਰੀ ਇੱਜ਼ਤ ਦੀ ਪਈ ਆ। ਜਦੋਂ ਤੁਹਾਡੇ ਸਾਥ ਦੀ ਲੋੜ ਸੀ ਉਦੋਂ ਤਾਂ ਕਦੀ ਸਾਥ ਨਹੀਂ ਦਿੱਤਾ ਸੀ ਤੁਸੀਂ, ਕਦੀ ਖੜੇ ਨਹੀਂ ਹੋਏ ਤੁਸੀਂ ਮੇਰੇ ਨਾਲ। ਮੇਰਾ ਹੱਕ ਮੈਨੂੰ ਉਦੋਂ ਨਹੀਂ ਦਿਲਵਾਇਆ ਤਾਂ ਹੁਣ ਕਿਉਂ? ਸੱਚ ਕਹਿੰਦੇ ਆ ਲੋਕ, ਵਿਆਹ ਇਵੇਂ ਦੇ ਇਨਸਾਨ ਨਾਲ ਕਦੀ ਨਾ ਕਰਨਾ ਜਿਹੜਾ ਸਿਰਫ ਆਪਣੇ ਮਾਪਿਓ ਦੇ ਲਏ ਹੋਏ ਫੈਸਲਿਆਂ ਤੇ ਜ਼ਿੰਦਗੀ ਜਿਉਂਦਾ ਆ।
ਕਿਉਂਕਿ ਉਹਦੀ ਖੁਦ ਦੀ ਕੋਈ ਵੀ ਮਰਜ਼ੀ ਨਹੀਂ ਹੁੰਦੀ, ਨਾ ਹੀ ਕੋਈ ਵਜੂਦ। ਮੇਰਾ ਆਤਮ ਸਨਮਾਨ ਡਿੱਗਾ ਆ ਤਾਂ ਕੇਵਲ ਤੁਹਾਡੀ ਵਜ੍ਹਾ ਨਾਲ। ਜਿੰਨਾ ਪਹਿਲਾਂ ਸੁਣ ਚੁੱਕੀ ਆ ਮੈਂ ਤੁਹਾਡੇ ਤੇ ਤੁਹਾਡੇ ਘਰ ਵਾਲਿਆਂ ਕੋਲੋਂ, ਉਹਦੇ ਮੁਕਾਬਲੇ ਤਾਂ ਬਹੂ ਨੇ ਮੈਨੂੰ ਇਵੇਂ ਦਾ ਕੁਝ ਨਹੀਂ ਕਿਹਾ। ਇੰਨਾ ਕਹਿ ਕੇ ਬਿੰਦਰ ਕਰਵਟ ਲੈ ਕੇ ਸੌਣ ਦੀ ਕੋਸ਼ਿਸ਼ ਕਰਨ ਲੱਗੀ। ਨੀਂਦ ਤਾਂ ਪਤੀ ਪਤਨੀ ਦੋਵਾਂ ਦੀਆਂ ਅੱਖਾਂ ਤੋਂ ਗਾਇਬ ਹੋ ਚੁੱਕੀ ਸੀ ਤੇ ਪੁਰਾਣੀਆਂ ਧੁੰਦਲੀਆਂ ਯਾਦਾਂ ਉਹਨਾਂ ਨੂੰ ਸਾਫ਼ ਦਿਖਾਈ ਦੇਣ ਲੱਗੀਆਂ ਸੀ। ਕੁਲਵੰਤ ਤੇ ਬਿੰਦਰ ਨੇ ਅੱਜ ਤੋਂ 30 ਸਾਲ ਪਹਿਲਾਂ ਇਕੱਠਿਆਂ ਨੇ ਹੀ ਬੈਂਕ ਦੇ ਪੇਪਰਾਂ ਦੀ ਕੋਚਿੰਗ ਲਈ ਸੀ। ਬਿੰਦਰ ਬਹੁਤ ਹੀ ਸੋਹਣੀ ਸੀ। ਕੁਲਵੰਤ ਨੇ ਪਹਿਲਾਂ ਉਹਦੇ ਸਾਹਮਣੇ ਦੋਸਤੀ ਦਾ ਹੱਥ ਵਧਾਇਆ। ਕੁਲਵੰਤ ਜੀ ਵੇਖੋ, ਤੁਸੀਂ ਤਾਂ ਜਾਣਦੇ ਹੀ ਹੋ ਇਹ ਆਪਣਾ ਦੂਜਾ ਅਟੈਂਪਟ ਆ ਬੈਂਕ ਦੇ ਪੇਪਰ ਦਾ। ਹਜੇ ਮੇਰੇ ਕੋਲ ਦੋਸਤੀ, ਪਿਆਰ ਇਹਨਾਂ ਸਭ ਦੇ ਲਈ ਟਾਈਮ ਨਹੀਂ ਆ। ਮੈਂ ਬਸ ਆਪਣੀ ਪੜ੍ਹਾਈ ਦੇ ਉੱਤੇ ਹੀ ਧਿਆਨ ਦੇਣਾ ਚਾਹੁੰਦੀ ਆ। ਪਰ ਕੁਲਵੰਤ ਤਾਂ ਮਨ ਹੀ ਮਨ ਬਿੰਦਰ ਨੂੰ ਪਸੰਦ ਕਰਨ ਲੱਗਾ ਸੀ। ਉਹ ਉਹਦੇ ਨਾਲ ਵਿਆਹ ਦੇ ਸੁਪਨੇ ਵੇਖਣ ਲੱਗਾ ਸੀ। ਦੋਵਾਂ ਨੇ ਇੱਕ ਵਾਰ ਫਿਰ ਤੋਂ ਬੈਂਕ ਦਾ ਪੇਪਰ ਦਿੱਤਾ। ਬਿੰਦਰ ਨੇ ਪੇਪਰ ਕਲੀਅਰ ਕਰ ਲਿਆ, ਪਰ ਕੁਲਵੰਤ ਪੇਪਰ ਪਾਸ ਨਾ ਕਰ ਪਾਇਆ। ਇੱਧਰ ਬਿੰਦਰ ਨੂੰ ਇੱਕ ਪ੍ਰਾਈਵੇਟ ਬੈਂਕ ਵਿੱਚ ਚੰਗੀ ਪੋਸਟ ਤੇ ਨੌਕਰੀ ਮਿਲ ਗਈ, ਪਰ ਕੁਲਵੰਤ ਤੀਸਰੀ ਵਾਰ ਵੀ ਪੇਪਰ ਕਲੀਅਰ ਨਾ ਕਰ ਪਾਇਆ। ਕੁਲਵੰਤ ਐਮਕਾਮ ਪਾਸ ਸੀ। ਉਹਦੇ ਪਿਤਾ ਜੀ ਨੇ ਆਪਣੀ ਸਿਫਾਰਸ਼ ਨਾਲ ਉਹਨੂੰ ਅਕਾਊਂਟੈਂਟ ਦੀ ਨੌਕਰੀ ਦਿਲਵਾ ਦਿੱਤੀ। ਕੁਲਵੰਤ ਤਿੰਨ ਤਿੰਨ ਜਗ੍ਹਾ ਕਾਊਂਟਰ ਦਾ ਕੰਮ ਕਰਦਾ ਸੀ। ਉਹ ਗੁਜ਼ਾਰੇ ਲਾਇਕ ਤਾਂ ਕਮਾਉਣ ਲੱਗਾ ਸੀ। ਉਹਨੂੰ ਬਿੰਦਰ ਨਾਲ ਵਿਆਹ ਕਰਨਾ ਸੀ, ਇਸ ਵਜ੍ਹਾ ਨਾਲ ਉਹ ਆਪਣੇ ਕੰਮ ਵਿੱਚ ਮਿਹਨਤ ਵੀ ਬਹੁਤ ਕਰਨ ਲੱਗਾ ਸੀ। ਉਹ ਸਵੇਰੇ 9 ਵਜੇ ਦਾ ਘਰ ਤੋਂ ਨਿਕਲਦਾ, ਰਾਤ 9 ਵਜੇ ਘਰ ਪਹੁੰਚਦਾ। ਕੁਲਵੰਤ ਨੇ ਬਿੰਦਰ ਨੂੰ ਵਿਆਹ ਦੇ ਬਾਰੇ ਪੁੱਛਿਆ। ਬਿੰਦਰ ਨੂੰ ਵੀ ਉਹਦੀਆਂ ਅੱਖਾਂ ਵਿੱਚ ਆਪਣੇ ਲਈ ਪਿਆਰ ਨਜ਼ਰ ਆਇਆ ਤੇ ਉਹਨੇ ਵੀ ਹਾਂ ਕਰ ਦਿੱਤੀ, ਪਰ ਉਹਨੇ ਸ਼ਰਤ ਰੱਖੀ ਕਿ ਉਹ ਆਪਣੀ ਨੌਕਰੀ ਵਿਆਹ ਤੋਂ ਬਾਅਦ ਵੀ ਜਾਰੀ ਰੱਖੂਗੀ। ਬਿੰਦਰ ਦੇ ਪਾਪਾ ਨੇ ਉਹਨੂੰ ਸਮਝਾਇਆ, ਵੇਖ ਪੁੱਤ, ਕੁਲਵੰਤ ਸਹੀ ਮੁੰਡਾ ਆ, ਸ਼ਰੀਫ ਆ, ਕਮਾਉਣ ਵੀ ਲੱਗਿਆ ਆ, ਆਪਣੀ ਜ਼ਿੰਮੇਵਾਰੀ ਵੀ ਸਮਝਦਾ ਆ, ਪਰ ਤੂੰ ਬੈਂਕ ਵਿੱਚ ਮੈਨੇਜਰ ਆ ਤੇ ਉਹ ਇੱਕ ਅਕਾਊਂਟੈਂਟ। ਕਿਤੇ ਉਹਦਾ ਮੇਲ ਈਗੋ ਤੇਰੇ ਰਿਸ਼ਤੇ ਤੇ ਹੈਵੀ ਨਾ ਹੋ ਜਾਵੇ। ਪੁਰਸ਼ ਆਪਣੀ ਘਰਵਾਲੀ ਦੀ ਤਰੱਕੀ ਜਲਦੀ ਨਾਲ ਬਰਦਾਸ਼ਤ ਨਹੀਂ ਕਰ ਸਕਦਾ। ਤੁਸੀਂ ਚਿੰਤਾ ਨਾ ਕਰੋ, ਕੁਲਵੰਤ ਨੇ ਹਰ ਮੋੜ ਤੇ ਮੇਰਾ ਸਾਥ ਨਿਭਾਉਣ ਦਾ ਵਾਅਦਾ ਕੀਤਾ ਆ, ਬਿੰਦਰ ਨੇ ਕਿਹਾ। ਕੁਲਵੰਤ ਦੇ ਮਾਤਾ-ਪਿਤਾ ਵੀ ਲਵ ਮੈਰਿਜ ਵਾਲੀ ਬਹੂ ਤੋਂ ਜ਼ਿਆਦਾ ਖੁਸ਼ ਨਹੀਂ ਸੀ। ਲਵ ਮੈਰਿਜ ਤੇ ਉੱਤੋਂ ਉੱਚੀ ਪੋਸਟ ਤੇ ਬੈਠੀ ਹੋਈ ਬਹੂ, ਉਹਨਾਂ ਨੂੰ ਲੱਗਦਾ ਸੀ ਜੇ ਹੁਣ ਤੋਂ ਹੀ ਬਹੂ ਤੇ ਕਾਬੂ ਨਾ ਰੱਖਿਆ ਤਾਂ ਉਹ ਸਾਡੇ ਸਾਰਿਆਂ ਤੇ ਭਾਰੀ ਪੈ ਜਾਵੇਗੀ। ਉਹਦੇ ਇਸ਼ਾਰਿਆਂ ਤੇ ਘਰ ਚੱਲੇਗਾ। ਸਹੁਰਿਆਂ ਵਿੱਚ ਸੱਸ ਸਹੁਰਾ, ਨਨਾਣ, ਦਿਓਰ ਸਾਰੇ ਸੀ। ਨਨਾਣ ਤੇ ਦਿਓਰ ਹਜੇ ਪੜ੍ਹਾਈ ਕਰ ਰਹੇ ਸੀ। ਬਿੰਦਰ ਦੀ ਹੈਸੀਅਤ ਬੈਂਕ ਵਿੱਚ ਚਾਹੇ ਉੱਚੀ ਸੀ, ਪਰ ਸਹੁਰੇ ਘਰ ਵਿੱਚ ਉਹਦੀ ਹੈਸੀਅਤ ਘਰ ਦੇ ਕੰਮ ਕਰਨ ਤੱਕ ਹੀ ਸੀਮਤ ਸੀ।
ਬਿੰਦਰ ਨੂੰ ਪਾ ਕੇ ਕੁਲਵੰਤ ਨੂੰ ਇਵੇਂ ਲੱਗ ਰਿਹਾ ਸੀ ਮੰਨੋ ਵੀ ਉਹਨੇ ਕੋਈ ਟਰਾਫੀ ਜਿੱਤ ਲਈ ਹੋਵੇ। ਪੂਰਾ ਹਫ਼ਤਾ ਕੁੱਲੂ, ਮਨਾਲੀ, ਕਸ਼ਮੀਰ ਘੁੰਮਣ ਤੋਂ ਬਾਅਦ ਬਿੰਦਰ ਆਪਣੀ ਨੌਕਰੀ ਤੇ ਵਾਪਸ ਜਾਣਾ ਚਾਹੁੰਦੀ ਸੀ। ਬਹੂ ਦੇ ਆਉਣ ਤੋਂ ਬਾਅਦ ਤਾਂ 50-55 ਸਾਲ ਦੀ ਤੰਦਰੁਸਤ ਸੱਸ ਆਪਣੇ ਆਪ ਨੂੰ ਬਜ਼ੁਰਗਾਂ ਦੀ ਕੈਟੇਗਰੀ ਵਿੱਚ ਰੱਖਣ ਲੱਗੀ। ਸ਼ਾਪਿੰਗ, ਮੂਵੀ, ਵਿਆਹ ਦੇ ਪ੍ਰੋਗਰਾਮ, ਹੋਟਲ ਵਿੱਚ ਜਾਣ ਦੇ ਲਈ ਇੱਕਦਮ ਤੰਦਰੁਸਤ, ਪਰ ਘਰ ਦੇ ਕੰਮ ਕਰਨ ਵਿੱਚ ਆਪਣੇ ਆਪ ਨੂੰ ਬਿਮਾਰ ਸਾਬਤ ਕਰਦੀ ਸੀ। ਬਹੂ, ਅਸੀਂ ਤੈਨੂੰ ਨੌਕਰੀ ਕਰਨ ਦੀ ਇਜਾਜ਼ਤ ਤਾਂ ਦੇ ਦਿੱਤੀ ਆ, ਪਰ ਇਹਦੇ ਨਾਲ-ਨਾਲ ਤੈਨੂੰ ਘਰ ਦੀਆਂ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਪੈਣਗੀਆਂ। ਇਹਦੇ ਤੋਂ ਤੂੰ ਮੂੰਹ ਨਹੀਂ ਮੋੜ ਸਕਦੀ, ਬਿੰਦਰ ਦੀ ਸੱਸ ਨੇ ਬਿੰਦਰ ਨੂੰ ਕਿਹਾ। ਭਾਬੀ, ਤੁਸੀਂ ਨਾਸ਼ਤੇ ਵਿੱਚ ਪਕੌੜੇ ਬਣਾਏ ਆ, ਮੈਂ ਇਹ ਨਹੀਂ ਖਾਣਾ, ਮੇਰੇ ਲਈ ਪਕੌੜੇ ਬਣਾ ਦਿਓ, ਬਿੰਦਰ ਦੀ ਨਨਾਣ ਰੱਜੋ ਬੋਲੀ। ਭਾਬੀ, ਦੁਪਹਿਰ ਦੇ ਖਾਣੇ ਵਿੱਚ ਮੇਰੇ ਲਈ ਭਿੰਡੀਆਂ ਦੀ ਸਬਜ਼ੀ ਬਣਾਉਣਾ, ਮੈਂ ਨਹੀਂ ਖਾਣੇ ਕਰੇਲੇ, ਬਿੰਦਰ ਦਾ ਦਿਓਰ ਬੋਲਿਆ। ਬਿੰਦਰ ਦੇ ਲਈ ਸਾਰਿਆਂ ਦੀ ਅਲੱਗ-ਅਲੱਗ ਡਿਮਾਂਡ ਪੂਰੀ ਕਰਨੀ ਮੁਸ਼ਕਲ ਹੋ ਰਹੀ ਸੀ। ਮੰਮੀ ਜੀ, ਆਪਾਂ ਰਸੋਈ ਦੇ ਕੰਮ ਲਈ ਕੋਈ ਨੌਕਰ ਰੱਖ ਸਕਦੇ ਹਾਂ, ਸਾਰਿਆਂ ਨੂੰ ਸੌਖਾ ਹੋ ਜਾਵੇਗਾ, ਬਿੰਦਰ ਨੇ ਕਿਹਾ। ਘਰ ਦੇ ਬਾਕੀ ਕੰਮਾਂ ਦੇ ਲਈ ਤਾਂ ਇੱਕ ਨੌਕਰਾਣੀ ਆਉਂਦੀ ਹੀ ਆ, ਹੁਣ ਖਾਣਾ ਵੀ ਬਾਹਰ ਦੇ ਲੋਕਾਂ ਦੇ ਹੱਥਾਂ ਦਾ ਹੀ ਖਾਣਾ ਪਊਗਾ, ਬਿੰਦਰ ਦੀ ਸੱਸ ਬੋਲੀ। ਹਾਂ ਠੀਕ ਆ ਮੰਮੀ ਜੀ, ਪਰ ਤੁਸੀਂ ਤੇ ਰੱਜੋ ਮੇਰੀ ਥੋੜੀ ਜਿਹੀ ਮਦਦ ਕਰ ਦਿਆ ਕਰੋ ਤਾਂ ਮੇਰੇ ਲਈ ਨੌਕਰੀ ਦੇ ਨਾਲ-ਨਾਲ ਘਰ ਸੰਭਾਲਣਾ ਆਸਾਨ ਹੋ ਜਾਵੇਗਾ। ਬੈਂਕ ਵਿੱਚ ਵੀ ਬਹੁਤ ਕੰਮ ਹੁੰਦਾ ਆ, ਕਦੀ-ਕਦੀ ਸਿਰ ਚੁੱਕਣ ਦੀ ਵੀ ਫੁਰਸਤ ਨਹੀਂ ਮਿਲਦੀ। ਬੈਂਕ ਦੇ ਕੰਮਾਂ ਵਿੱਚ ਮੇਰਾ ਮਾਨਸਿਕ ਸੰਤੁਲਨ ਸਹੀ ਰਹਿਣਾ ਜ਼ਰੂਰੀ ਆ, ਬਿੰਦਰ ਨੇ ਆਪਣੀ ਗੱਲ ਰੱਖਦੇ ਹੋਏ ਕਿਹਾ। ਆਪਣੇ ਮੁੰਡੇ ਕੁਲਵੰਤ ਨੂੰ ਤਾਂ ਮਾਂ ਨੇ ਕੋਈ ਕੰਮ ਸਿਖਾਇਆ ਹੀ ਨਹੀਂ ਸੀ। ਜੇ ਉਹ ਖੁਦ ਇੱਕ ਗਲਾਸ ਪਾਣੀ ਵੀ ਲੈ ਲੈਂਦਾ ਤਾਂ ਬਿੰਦਰ ਦੀ ਸੱਸ ਉਹਨੂੰ ਜੋਰੂ ਦਾ ਗੁਲਾਮ ਕਹਿਣ ਲੱਗਦੀ। ਬਿੰਦਰ ਦਾ ਹਰ ਦਿਨ ਆਪਣੀ ਸੱਸ ਦੇ ਦੁਰਵਿਵਹਾਰ ਦੇ ਕਾਰਨ ਔਖਾ ਹੋ ਚੁੱਕਿਆ ਸੀ। ਬਿੰਦਰ ਨੇ ਇੱਕ ਰੋਟੀ ਬਣਾਉਣ ਵਾਲੇ ਦਾ ਇੰਤਜ਼ਾਮ ਕਰ ਦਿੱਤਾ। ਉਹਦੇ ਵਿੱਚ ਵੀ ਸੱਸ ਨਨਾਣ ਨੇ ਕਈ ਕਮੀਆਂ ਕੱਢ ਦਿੱਤੀਆਂ। ਇੱਕ ਹਫ਼ਤੇ ਵਿੱਚ ਹੀ ਉਹਨੂੰ ਕੰਮ ਛੱਡਣ ਤੇ ਮਜਬੂਰ ਕਰ ਦਿੱਤਾ। ਬਿੰਦਰ ਸ਼ਾਮ ਨੂੰ ਬੈਂਕ ਤੋਂ ਵਾਪਸ ਆਉਂਦੀ, ਉਹਦੇ ਲਈ ਇੱਕ ਕੱਪ ਚਾਹ ਪਿਆਉਣ ਵਾਲਾ ਵੀ ਉੱਥੇ ਕੋਈ ਨਹੀਂ ਸੀ, ਬਲਕਿ ਸਾਰੇ ਉਹਦੇ ਕੋਲੋਂ ਉਮੀਦ ਕਰਦੇ ਸੀ ਕਿ ਉਹ ਬੈਂਕ ਤੋਂ ਆ ਕੇ ਸਾਰਿਆਂ ਦੇ ਲਈ ਸ਼ਾਮ ਦੀ ਚਾਹ ਦਾ ਇੰਤਜ਼ਾਮ ਕਰੇ। ਬਿੰਦਰ ਨੇ ਟੇਬਲ ਤੇ ਆਪਣਾ ਬੈਗ ਰੱਖਿਆ ਤੇ ਸਿੱਧਾ ਜੱਗ ਵਿੱਚੋਂ ਪਾਣੀ ਪੀਣ ਲੱਗੀ ਤੇ ਫਿਰ ਥੱਕੀ ਹੋਈ ਸੋਫੇ ਤੇ ਬਹਿ ਗਈ। ਨੌਕਰੀ ਕਰਕੇ ਸਾਡੇ ਤੇ ਅਹਿਸਾਨ ਨਹੀਂ ਕਰ ਰਹੀ ਤੂੰ। ਜੇ ਇੰਨੀ ਕਾਬਲ ਨਹੀਂ ਆ ਕਿ ਘਰ-ਬਾਰ ਸਾਰਾ ਸੰਭਾਲ ਸਕੇ ਤਾਂ ਨੌਕਰੀ ਕਿਉਂ ਨਹੀਂ ਛੱਡ ਦਿੰਦੀ? ਬਿੰਦਰ ਦੀ ਸੱਸ ਨੇ ਕਿਹਾ। ਬਿੰਦਰ ਦੀ ਸੱਸ ਨੇ ਕੁਲਵੰਤ ਨੂੰ ਵੀ ਭੜਕਾਇਆ ਕਿ ਜੇ ਬਹੂ ਦਾ ਪ੍ਰਮੋਸ਼ਨ ਹੋ ਗਿਆ ਤਾਂ ਦੁਨੀਆ ਉਹਦੀ ਇੱਜ਼ਤ ਤੇਰੇ ਨਾਲੋਂ ਜ਼ਿਆਦਾ ਕਰੂਗੀ। ਬਿੰਦਰ ਦੇ ਸਹੁਰਿਆਂ ਨੇ ਬਿੰਦਰ ਨੂੰ ਬਹੂ ਨਹੀਂ ਬਲਕਿ ਇੱਕ ਚਲਦੀ ਫਿਰਦੀ ਮਸ਼ੀਨ ਸਮਝ ਰੱਖਿਆ ਸੀ। ਬਿੰਦਰ ਦਾ ਪਤੀ ਕੁਲਵੰਤ ਚੁੱਪਚਾਪ ਸਾਰਾ ਕੁਝ ਵੇਖਦਾ। ਉਹ ਬਿੰਦਰ ਨੂੰ ਪਿਆਰ ਤਾਂ ਕਰਦਾ ਹੀ ਸੀ, ਪਰ ਆਪਣੀ ਮਾਂ ਨੂੰ ਕੁਝ ਨਹੀਂ ਕਹਿ ਪਾਉਂਦਾ ਸੀ।
ਕਿ ਬਿੰਦਰ ਪੜ੍ਹੀ ਲਿਖੀ ਆ, ਉਹਨੇ ਆਪਣੇ ਦਮ ਤੇ ਆਪਣੀ ਪਹਿਚਾਣ ਬਣਾਈ ਆ, ਉਹ ਆਪਣੀ ਕਾਬਲੀਅਤ ਨਾਲ ਘਰ-ਬਾਰ ਸਭ ਸੰਭਾਲ ਰਹੀ ਆ। ਸਾਨੂੰ ਉਹਦਾ ਸਹਿਯੋਗ ਕਰਨਾ ਚਾਹੀਦਾ ਆ, ਉਹਦੇ ਸਾਹਮਣੇ ਰੁਕਾਵਟ ਨਹੀਂ ਪੈਦਾ ਕਰਨੀ ਚਾਹੀਦੀ। ਬਿੰਦਰ ਰਸੋਈ ਵਿੱਚ ਰਾਤ ਦਾ ਖਾਣਾ ਬਣਾ ਰਹੀ ਸੀ, ਕੰਮ ਦੇ ਬੋਝ ਨਾਲ ਚੱਕਰ ਖਾ ਕੇ ਡਿੱਗ ਪਈ। ਕੁਲਵੰਤ ਤੁਰੰਤ ਉਹਨੂੰ ਡਾਕਟਰ ਦੇ ਕੋਲ ਲੈ ਗਿਆ। ਸਾਲ ਭਰ ਵਿੱਚ ਬਿੰਦਰ ਦੀ ਹਾਲਤ ਕੀ ਤੋਂ ਕੀ ਹੋ ਗਈ ਸੀ। ਮਾਂ-ਪਿਓ ਨੂੰ ਉਹਨੇ ਕੁਝ ਕਹਿਣਾ ਚਾਹਿਆ ਤਾਂ ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਅਸੀਂ ਤਾਂ ਤੈਨੂੰ ਪਹਿਲਾਂ ਹੀ ਅਗਾਹ ਕੀਤਾ ਸੀ। ਡਾਕਟਰ ਨੇ ਬਿੰਦਰ ਨੂੰ ਵਧੀਆ ਖਾਣ ਪੀਣ ਤੇ ਆਰਾਮ ਦੀ ਸਖਤ ਹਦਾਇਤ ਦਿੱਤੀ, ਕਿਉਂਕਿ ਉਹ ਮਾਂ ਬਣਨ ਵਾਲੀ ਸੀ। ਇਸ ਖਬਰ ਤੋਂ ਸਾਰੇ ਬਹੁਤ ਖੁਸ਼ ਸੀ, ਖਾਸ ਕਰਕੇ ਕੁਲਵੰਤ। ਇੱਕ ਹਫ਼ਤੇ ਦੀ ਛੁੱਟੀ ਦੇ ਬਾਅਦ ਬਿੰਦਰ ਫਿਰ ਤੋਂ ਕੰਮ ਤੇ ਜਾਣ ਲੱਗੀ, ਕਿਉਂਕਿ ਉਹ ਆਪਣੀ ਪਹਿਚਾਣ ਗਵਾਉਣਾ ਨਹੀਂ ਚਾਹੁੰਦੀ ਸੀ। ਕਿਸੇ ਦਾ ਸਹਿਯੋਗ ਨਾ ਮਿਲਣ ਦੀ ਵਜ੍ਹਾ ਨਾਲ ਉਹਨੂੰ ਘਰ ਤੇ ਬੈਂਕ ਸੰਭਾਲਣ ਵਿੱਚ ਪਰੇਸ਼ਾਨੀ ਹੋ ਰਹੀ ਸੀ। ਬਿੰਦਰ ਨੇ ਆਪਣੇ ਲਈ ਆਵਾਜ਼ ਚੁੱਕੀ, ਮੈਂ ਰਸੋਈ ਦੇ ਕੰਮ ਲਈ ਇੱਕ ਕੁੱਕ ਦਾ ਇੰਤਜ਼ਾਮ ਕਰ ਲਿਆ ਆ। ਤੁਹਾਡੇ ਕੋਲੋਂ ਉਮੀਦ ਆ ਤੁਸੀਂ ਉਹਦੇ ਨਾਲ ਚੰਗਾ ਵਿਵਹਾਰ ਕਰੋਗੇ। ਹੁਣ ਕੀ ਅਸੀਂ ਬਾਹਰ ਵਾਲਿਆਂ ਦੇ ਹੱਥਾਂ ਦੀਆਂ ਕੱਚੀਆਂ ਪੱਕੀਆਂ ਰੋਟੀਆਂ ਖਾਵਾਂਗੇ, ਉਹ ਵੀ ਠੰਡੀਆਂ? ਤੂੰ ਖੁਦ ਹੀ ਖਾਣਾ ਗਰਮ ਕਰਿਆ ਕਰ ਤੇ ਖੁਦ ਹੀ ਸਾਨੂੰ ਪਰੋਸਿਆ ਕਰ, ਬਿੰਦਰ ਦੀ ਸੱਸ ਬੋਲੀ। ਬਿੰਦਰ ਦਾ ਪਤੀ ਕੁਲਵੰਤ ਤਾਂ ਕੁਝ ਬੋਲਣ ਤੋਂ ਰਿਹਾ, ਇਸ ਲਈ ਸਾਰਾ ਕੁਝ ਬਿੰਦਰ ਨੂੰ ਹੀ ਬੋਲਣਾ ਪੈ ਰਿਹਾ ਸੀ। ਕੁੱਕ ਦੇ ਆਉਣ ਤੋਂ ਬਾਅਦ ਵੀ ਘਰ ਵਿੱਚ ਕਲੇਸ਼ ਵੱਧਦਾ ਹੀ ਜਾ ਰਿਹਾ ਸੀ। ਕਦੀ ਕੁੱਕ ਨੇ ਖਰਾਬ ਖਾਣਾ ਬਣਾਇਆ ਤਾਂ ਕਦੀ ਸੁੱਕੇ ਕੱਪੜੇ ਛੱਤ ਤੋਂ ਲਿਆਉਣ ਨੂੰ ਲੈ ਕੇ, ਜਾਂ ਕਦੀ ਕੋਈ ਮਹਿਮਾਨ ਆ ਜਾਵੇ ਉਦੋਂ। ਵੇਖ ਬਹੂ, ਮੇਰੇ ਭਰਾ ਭਾਬੀ ਆਉਣ ਵਾਲੇ ਆ, 2-3 ਦਿਨ ਦੇ ਲਈ ਤੈਨੂੰ ਛੁੱਟੀ ਲੈਣੀ ਪਵੇਗੀ, ਬਿੰਦਰ ਦੀ ਸੱਸ ਬੋਲੀ। ਮੰਮੀ ਜੀ, ਮੈਂ ਵੈਸੇ ਵੀ ਕਾਫੀ ਛੁੱਟੀਆਂ ਲੈ ਚੁੱਕੀ ਹਾਂ, ਮੈਂ ਇਸ ਤਰ੍ਹਾਂ ਵਾਰ-ਵਾਰ ਛੁੱਟੀ ਨਹੀਂ ਲੈ ਸਕਦੀ। ਮੈਂ ਸਵੇਰੇ 9 ਵਜੇ ਤੱਕ ਤਾਂ ਘਰ ਹੀ ਰਹੂੰਗੀ, ਉਹਨਾਂ ਦੇ ਨਾਲ ਨਾਸ਼ਤਾ ਕਰ ਲਵਾਂਗੀ, ਸ਼ਾਮ ਦੇ ਬਾਅਦ ਵਕਤ ਇਕੱਠੇ ਬਿਤਾ ਲਵਾਂਗੇ, ਇਹਦੇ ਵਿੱਚ ਛੁੱਟੀ ਲੈਣ ਦੀ ਕੀ ਲੋੜ ਆ, ਬਿੰਦਰ ਨੇ ਕਿਹਾ। ਇਸ ਗੱਲ ਨੂੰ ਲੈ ਕੇ ਸੱਸ ਨੇ ਲੜਾਈ ਪਾ ਲਈ। ਬਿੰਦਰ ਦੇ ਸਹੁਰੇ ਨੇ ਕੁਲਵੰਤ ਨੂੰ ਸਾਫ਼-ਸਾਫ਼ ਕਹਿ ਦਿੱਤਾ, ਅਸੀਂ ਚਾਹੁੰਦੇ ਹਾਂ ਕਿ ਬਹੂ ਹੀ ਰਸੋਈ ਦਾ ਕੰਮ ਕਰੇ, ਉਹਨੂੰ ਕਹਿ ਕਿ ਉਹ ਨੌਕਰੀ ਦੇ ਨਾਲ-ਨਾਲ ਘਰ ਦੀਆਂ ਜ਼ਿੰਮੇਵਾਰੀਆਂ ਵੀ ਨਿਭਾਵੇ ਤਾਂ ਚੰਗਾ ਆ, ਨਹੀਂ ਤਾਂ ਨੌਕਰੀ ਛੱਡ ਦੇਵੇ ਜਾਂ ਤੁਸੀਂ ਦੋਵੇਂ ਆਪਣੀ ਅਲੱਗ ਰੋਟੀ ਪਕਾ ਲਵੋ। ਰੋਜ਼-ਰੋਜ਼ ਦੀ ਲੜਾਈ ਹੁਣ ਮੇਰੇ ਕੋਲੋਂ ਬਰਦਾਸ਼ਤ ਨਹੀਂ ਹੁੰਦੀ। ਬਿੰਦਰ ਦੇ ਸਹੁਰੇ ਨੇ ਇਹੋ ਜਿਹੇ ਵਕਤ ਤੇ ਇਹ ਗੱਲ ਕਹੀ ਜਦੋਂ ਬਿੰਦਰ ਖੁਦ ਮਾਂ ਬਣਨ ਵਾਲੀ ਸੀ। ਕੁਲਵੰਤ ਘਰ ਦਾ ਵੱਡਾ ਮੁੰਡਾ ਸੀ, ਉਹ ਮਾਂ-ਪਿਓ ਨੂੰ ਛੱਡਣ ਦਾ ਕਲੰਕ ਆਪਣੇ ਸਿਰ ਤੇ ਨਹੀਂ ਲੈਣਾ ਚਾਹੁੰਦਾ ਸੀ। ਇਸ ਲਈ ਉਹਨੇ ਬਿੰਦਰ ਦੇ ਸਾਹਮਣੇ ਸ਼ਰਤ ਰੱਖੀ, ਬਿੰਦਰ, ਜੇ ਤੂੰ ਮੇਰੇ ਨਾਲ ਜ਼ਿੰਦਗੀ ਬਿਤਾਉਣਾ ਚਾਹੁੰਦੀ ਆ ਤਾਂ ਨੌਕਰੀ ਛੱਡ ਦੇ, ਨਹੀਂ ਤਾਂ ਮੈਨੂੰ ਛੱਡ ਦੇ। ਬਿੰਦਰ ਨੂੰ ਆਪਣੇ ਕੰਨਾਂ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਉਹਦਾ ਪਤੀ ਉਹਦੇ ਨਾਲ ਇਹੋ ਜਿਹੀ ਵੀ ਗੱਲ ਕਰ ਸਕਦਾ ਆ। ਹੁਣ ਬਿੰਦਰ ਦੇ ਮਨ ਵਿੱਚ ਕੁਲਵੰਤ ਦੇ ਲਈ ਨਾ ਤਾਂ ਪਹਿਲਾਂ ਵਰਗਾ ਪਿਆਰ ਬਚਿਆ ਸੀ ਤੇ ਨਾ ਹੀ ਸਨਮਾਨ। ਆਪਣੇ 6ਵੇਂ ਮਹੀਨੇ ਹੀ ਬਿੰਦਰ ਆਪਣੇ ਪੇਕੇ ਆ ਗਈ। ਆਪਣੇ ਪੇਕੇ ਆ ਕੇ ਉਹਨੂੰ ਕੁਝ ਰਾਹਤ ਮਿਲੀ। ਆਪਣੇ ਪੇਕਿਆਂ ਤੋਂ ਨੌਕਰੀ ਤੇ ਜਾਂਦੀ ਸੀ। 9ਵੇਂ ਮਹੀਨੇ ਉਹਨੇ ਇੱਕ ਪਿਆਰੇ ਜਿਹੇ ਬੇਟੇ ਨੂੰ ਜਨਮ ਦਿੱਤਾ। ਬੇਟੇ ਦੇ ਜਨਮ ਦੇ 3 ਮਹੀਨੇ ਬਾਅਦ ਬਿੰਦਰ ਸਹੁਰੇ ਵਾਪਸ ਆ ਗਈ।
ਬੱਚੇ ਨੂੰ 6 ਮਹੀਨੇ ਦਾ ਹੋਣ ਤੇ ਇੱਕ ਵਾਰ ਆਪਣੀ ਤਸੱਲੀ ਦੇ ਲਈ ਉਹਨੇ ਸਹੁਰਿਆਂ ਦੇ ਸਾਹਮਣੇ ਮਦਦ ਦੀ ਫਿਰ ਗੁਹਾਰ ਲਗਾਈ। ਮੈਂ ਨੌਕਰੀ ਨਹੀਂ ਛੱਡਣਾ ਚਾਹੁੰਦੀ। ਮੈਂ ਇਹ ਨੌਕਰੀ ਬੜੀ ਮਿਹਨਤ ਨਾਲ ਹਾਸਲ ਕੀਤੀ ਆ। ਮੈਂ ਬੱਚੇ ਦੀ ਦੇਖਭਾਲ ਦੇ ਲਈ ਇੱਕ ਹੈਲਪਰ ਦਾ ਇੰਤਜ਼ਾਮ ਵੀ ਕਰ ਲਵਾਂਗੀ, ਜਿਹੜੀ ਤੁਹਾਡੇ ਸਾਹਮਣੇ ਬੱਚੇ ਦਾ ਧਿਆਨ ਰੱਖਿਆ ਕਰੂਗੀ। ਤੂੰ ਮੈਂ ਆਪਣੇ ਬੇਟੇ ਨੂੰ ਜਨਮ ਦਿੱਤਾ ਆ, ਉਹਨੂੰ ਕਿਸੇ ਅਨਾਥ ਆਸ਼ਰਮ ਵਿੱਚ ਨਹੀਂ ਲੈ ਕੇ ਆਈ। ਤੇਰੇ ਵਿੱਚ ਮਮਤਾ ਨਾਮ ਦੀ ਕੋਈ ਚੀਜ਼ ਹੈ ਜਾਂ ਨਹੀਂ? ਅਸੀਂ ਪਹਿਲਾਂ ਆਪਣੇ ਬੱਚੇ ਸੰਭਾਲੇ, ਹੁਣ ਤੇਰੇ ਸੰਭਾਲੀਏ। ਸਾਡੇ ਕੋਲੋਂ ਨਹੀਂ ਹੋਵੇਗਾ ਇਹ ਸਾਰਾ ਕੁਝ। ਬਿੰਦਰ ਦੀ ਸੱਸ ਨੇ ਸਾਫ਼-ਸਾਫ਼ ਕਹਿ ਦਿੱਤਾ। ਕੁਲਵੰਤ ਨੇ ਵੀ ਮਾਂ ਦਾ ਹੀ ਪੱਖ ਲਿਆ। ਬਿੰਦਰ ਵੀ ਇਸ ਵਿਆਹ ਨੂੰ ਤੋੜਨਾ ਨਹੀਂ ਚਾਹੁੰਦੀ ਸੀ। ਆਪਣੇ ਪਤੀ ਦਾ ਸਾਥ ਨਾ ਪਾ ਕੇ ਬਿੰਦਰ ਆਪਣੀ ਨੌਕਰੀ ਛੱਡਣ ਤੇ ਮਜਬੂਰ ਹੋ ਗਈ। ਉਹਨੇ ਆਪਣਾ ਘਰ ਬਚਾਉਣਾ ਸੀ, ਬੱਚੇ ਦੀ ਪਰਵਰਿਸ਼ ਕਰਨੀ ਸੀ ਤੇ ਆਪਣੇ ਪਤੀ ਦੀ ਸਰਵਣ ਕੁਮਾਰ ਵਾਲੀ ਛਵੀ ਨੂੰ ਵੀ ਬਣਾਈ ਰੱਖਣਾ ਸੀ। ਬਿੰਦਰ ਨੇ ਆਪਣੀ ਨੌਕਰੀ, ਆਪਣਾ ਕੈਰੀਅਰ ਸਾਰਾ ਕੁਝ ਛੱਡ ਦਿੱਤਾ। ਬਿੰਦਰ ਦੇ ਇਸ ਫੈਸਲੇ ਤੇ ਸਾਰੇ ਖੁਸ਼ ਸੀ, ਸਵਾਏ ਬਿੰਦਰ ਦੇ। ਬਿੰਦਰ ਅੰਦਰ ਤੋਂ ਇੱਕਦਮ ਟੁੱਟ ਚੁੱਕੀ ਸੀ, ਬਿਖਰ ਚੁੱਕੀ ਸੀ। ਉਹਦੀ ਸੱਸ ਨੂੰ ਇਹਦੇ ਵਿੱਚ ਆਪਣੀ ਜਿੱਤ ਮਹਿਸੂਸ ਹੋ ਰਹੀ ਸੀ। ਬਿੰਦਰ ਆਪਣੀ ਸੱਸ ਤੇ ਪਤੀ ਦੇ ਹੱਥਾਂ ਦੀ ਕਠਪੁਤਲੀ ਬਣ ਚੁੱਕੀ ਸੀ। ਉਹਨੂੰ ਜਿਵੇਂ ਜੋ ਕਹਿੰਦਾ ਉਹ ਉਵੇਂ ਹੀ ਕਰਦੀ ਰਹਿੰਦੀ, ਕਿਉਂਕਿ ਉਹਨੇ ਪਹਿਲਾਂ ਹਿੰਮਤ ਨਹੀਂ ਦਿਖਾਈ, ਪਰ ਉਹਨੇ ਸੋਚ ਲਿਆ ਸੀ ਉਹ ਆਪਣੀ ਬਹੂ ਦੇ ਨਾਲ ਇਵੇਂ ਦਾ ਕੁਝ ਨਹੀਂ ਹੋਣ ਦੇਵੇਗੀ। ਹੁਣ ਨਾ ਸੱਸ ਸਹੁਰਾ ਰਹੇ ਸੀ ਤੇ ਨਾ ਹੀ ਪਰੇਸ਼ਾਨ ਕਰਨ ਵਾਲਾ ਦਿਓਰ ਤੇ ਨਨਾਣ ਨਾਲ ਰਹਿੰਦੇ ਸੀ। ਫਿਰ ਵੀ ਬਿੰਦਰ ਆਪਣੇ ਪਤੀ ਦਾ ਵਿਹਾਰ ਭੁੱਲ ਨਹੀਂ ਪਾ ਰਹੀ ਸੀ। ਸੋ ਦੋਸਤੋ, ਔਰਤਾਂ ਨੂੰ ਤਣਾਅ ਤੇ ਕੰਮ ਦੇ ਬੋਝ ਤੋਂ ਦੂਰ ਰੱਖਣਾ ਪਰਿਵਾਰ ਦੀ ਜ਼ਿੰਮੇਵਾਰੀ ਹੁੰਦੀ ਆ। ਖਾਣਾ ਬਣਾਉਣ ਤੋਂ ਲੈ ਕੇ ਬੱਚਿਆਂ ਦੀ ਪਰਵਰਿਸ਼ ਸਾਰਾ ਕੁਝ ਇਹ ਕਰਦੀਆਂ ਆ। ਇਹ ਠੀਕ ਵੀ ਆ, ਪਰ ਜਿਨ੍ਹਾਂ ਘਰਾਂ ਵਿੱਚ ਪਤੀ ਜਾਂ ਹੋਰ ਪਰਿਵਾਰਿਕ ਮੈਂਬਰ ਕੰਮਕਾਜ ਵਿੱਚ ਹੱਥ ਵਟਾਉਂਦੇ ਆ, ਉੱਥੇ ਔਰਤਾਂ ਬਾਹਰੀ ਦੁਨੀਆ ਵਿੱਚ ਵੀ ਆਪਣੀ ਕਾਬਲੀਅਤ ਦਿਖਾ ਪਾਉਂਦੀਆਂ ਨੇ ਤੇ ਤੰਦਰੁਸਤ ਵੀ ਰਹਿੰਦੀਆਂ ਨੇ ਤੇ ਖੁਸ਼ ਵੀ। ਤੰਦਰੁਸਤ ਤੇ ਖੁਸ਼ ਔਰਤ ਸਿਹਤਮੰਦ ਦੁਨੀਆ ਦਾ ਨਿਰਮਾਣ ਕਰਦੀ ਆ। ਸੋ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਨੀਚੇ ਕਮੈਂਟ ਕਰਕੇ ਜਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਜਰੂਰ ਕਰ ਦੇਣਾ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।